ਪੰਜਾਬੀਓ, ਸਤਿ ਸ੍ਰੀ ਅਕਾਲ। ਜਿਹੜੀ ਕਿ ਸਰਕਾਰ ਕਹਿੰਦੀ ਸੀ ਵੀ ਸਾਡੇ ਕੋਲ ਖਜ਼ਾਨਾ ਭਰਿਆ ਹੋਇਆ, ਤਾਂ ਉਹਨਾਂ ਦਾ ਇੱਕ ਸਰਵੇ ਆ, ਉਹ ਮੈਂ ਤੁਹਾਡੇ ਸਾਹਮਣੇ ਰੱਖਣ ਜਾ ਰਿਹਾ। ਜਿਹੜੀ ਬਿਜਲੀ ਮੁਫਤ ਮਿਲਦੀ ਸੀ, ਉਹ ਦਰਅਸਲ ਹੁਣ ਬੰਦ ਹੋਣ ਜਾ ਰਹੀ ਹੈ। ਤਾਂ ਮੇਰੇ ਹੱਥ ਦੇ ਵਿੱਚ ਇਹਦੀ ਰਿਪੋਰਟ ਹੈ ਵੀ ਲੋਕਾਂ ਦਾ ਜਿਹੜੇ ਕਿ ਅੱਧੇ ਜੇ ਲੋਕ ਆ ਪੰਜਾਬ ਦੇ, ਜਿਹੜੇ ਕਹਿੰਦੇ ਨੇ ਵੀ ਸਾਨੂੰ ਬਿਜਲੀ ਪੈਸਿਆਂ ਦੀ ਯਾਨੀ ਮੁਫਤ ਨਾ ਦਿੱਤੀ ਜਾਵੇ, ਪੈਸੇ ਲਏ ਜਾਣ ਸਾਡੇ ਕੋਲੋਂ, ਕਿਉਂਕਿ ਬਿਜਲੀ ਦੀ ਘਾਟ ਬਹੁਤ ਵੱਡੇ ਪੱਧਰ ਤੇ ਪੈਦਾ ਹੋ ਰਹੀ ਹੈ। ਇਹ ਤੁਹਾਨੂੰ ਮੈਂ ਅੰਕੜੇ ਵੀ ਦਿਖਾਉਣ ਜਾ ਰਿਹਾ ਔਰ ਇਹ ਵੀਡੀਓ ਵੀ ਸੁਣਾਉਣ ਜਾ ਰਿਹਾ, ਜਿਹਦੇ ਵਿੱਚ ਇੱਕ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਹੁਣ ਬਿਜਲੀ ਵਿਭਾਗ, ਜਿਹੜਾ ਕਿ ਬਿਜਲੀ ਬੋਰਡ ਮਹਿਕਮਾ, ਇਹ ਚੱਕਣ ਜਾ ਰਿਹਾ। ਤਾਂ ਹੁਣ ਦੇਖੋ, ਉਹਨਾਂ ਨੇ ਸੀਐਮ ਸਾਹਿਬ ਨੂੰ ਜਿਹੜਾ ਕਿ ਸਿੱਧਾ ਕਿਹਾ ਵੀ ਜਿਹੜੀ ਬਿਜਲੀ ਇਹਦੀ ਖਪਤ ਬਹੁਤ ਜ਼ਿਆਦਾ ਹੋ ਰਹੀ ਹੈ, ਵੱਡੇ ਪੱਧਰ ਤੇ ਹੋ ਰਹੀ ਹੈ, ਕਿਉਂਕਿ ਬਿਜਲੀ ਪੰਜਾਬ ਦੇ ਵਿੱਚ ਮੁਫਤ ਦਿੱਤੀ ਜਾ ਰਹੀ ਹੈ। ਤਾਂ ਉਹਦੇ ਨਾਲ ਇਹ ਕਹਿੰਦੇ ਨੇ ਵੀ ਸਾਨੂੰ ਬਹੁਤ ਵੱਡਾ ਯਾਨੀ ਇੱਕ ਖਪਤ ਦੇ ਹਿਸਾਬ ਨਾਲ ਦੇਖੀਏ ਤਾਂ ਇਹਦੀ ਲਾਗਤ ਬਹੁਤ ਜ਼ਿਆਦਾ ਵਧੀ ਹੈ। ਤਾਂ ਹੁਣ ਪੰਜਾਬ ਦਾ ਮੁੱਖ ਮੰਤਰੀ ਇਸ ਤੇ ਕੀ ਫੈਸਲਾ ਲੈਂਦਾ, ਕੀ ਇਹ ਬਿਜਲੀ ਦੇ ਪੈਸੇ ਲਏ ਜਾਣਗੇ, ਕਿੰਨੀ ਯੂਨਿਟ ਹੋਣੀ ਹੈ, ਕੀ ਰੇਟ ਹੋਣਾ, ਕਿਹਨੂੰ ਕਿਹਨੂੰ ਉਹਦੀ ਮੁਆਫੀ ਹੋਊਗੀ ਤੇ ਕਿਹਨੂੰ ਕਿਹਨੂੰ ਉਹ ਲਾਗੂ ਹੋਊਗਾ ਬਿੱਲ, ਇਹਦੇ ਵਿੱਚ ਅੱਜ ਮੈਂ ਤੁਹਾਡੇ ਸਾਹਮਣੇ ਜਿਹੜਾ ਕਿ ਇਹ ਰੱਖਣ ਜਾ ਰਿਹਾ। ਕਿਉਂਕਿ ਸਭ ਤੋਂ ਪਹਿਲਾਂ ਗੱਲ ਕਰੀਏ ਤਾਂ ਜਿਹੜਾ ਗਰੀਬ ਭਾਈਚਾਰਾ ਪੰਜਾਬ ਦੇ ਵਿੱਚ, ਉਹਨਾਂ ਨੂੰ ਖਾਸ ਕਰਕੇ ਛੇ ਸੌ ਯੂਨਿਟ ਜਿਹੜੀ ਕਿ ਮਾਫ ਕੀਤੀ ਗਈ ਹੈ, ਔਰ ਇਹਨਾਂ ਛੇ ਸੌ ਯੂਨਿਟਾਂ ਦੇ ਮੁਤਾਬਕ ਉਹਨਾਂ ਦਾ ਕਹਿਣਾ ਵੀ ਇਹਦੀ ਖਪਤ ਬਹੁਤ ਜ਼ਿਆਦਾ ਹੋਈ ਹੈ, ਕਿਉਂਕਿ ਜਿੱਥੇ ਬਿਜਲੀ ਮੁਫਤ ਹੈ ਤਾਂ ਅਗਲਾ ਫਿਰ ਆਰਾਮ ਨਾਲ ਬਾਲੂਗਾ, ਜਿੰਨੀ ਮਰਜ਼ੀ ਬਾਲੇ, ਕੁਝ ਵੀ ਕਰੇ, ਉਹਦੇ ਵਿੱਚ ਕੋਈ ਮਾਇਨੇ ਨਹੀਂ ਰੱਖ ਸਕਦੀ ਗੱਲ। ਤਾਂ ਹੁਣ ਜਿਹੜੀ ਇਹ ਖਜ਼ਾਨੇ ਦੀ ਗੱਲ ਆ ਜਾਂਦੀ ਹੈ ਵੀ ਖਜ਼ਾਨਾ, ਹਰ ਵਾਰ ਸੀਐਮ ਕਹਿੰਦਾ ਖਜ਼ਾਨਾ ਭਰਿਆ ਹੋਇਆ ਸਾਡਾ। ਦਰਅਸਲ ਖਜ਼ਾਨਾ ਭਰਿਆ ਨਹੀਂ, ਉੱਤੋਂ ਉੱਤੋਂ ਜਿਹੜੇ ਉਹ ਉਡਾ ਰਹੇ ਸੀ, ਇੱਕ ਸਿਰਫ ਮਜ਼ਾਕ ਕਹਿ ਸਕਦੇ ਆ ਜਾਂ ਫਿਰ ਲੋਕਾਂ ਦਾ ਦਿਲ ਟਿਕਾਇਆ ਹੋਇਆ ਸੀ ਵੀ ਕਿਤੇ ਲੋਕ ਸਾਡੇ ਤੋਂ ਨਾ ਭੱਜ ਜਾਣ। ਤਾਂ ਹੁਣ ਤੁਸੀਂ ਇਸ ਦੇ ਜਿਹੜੇ ਅੰਕੜੇ ਆ, ਪਹਿਲਾਂ ਤੁਸੀਂ ਉਹ ਵੀ ਸੁਣ ਲਓ। ਉਸ ਤੋਂ ਬਾਅਦ ਜੇ ਬਿਜਲੀ ਦੇ ਉੱਤੇ ਇਹਨਾਂ ਨੇ ਕੋਈ ਵੱਡਾ ਐਕਸ਼ਨ ਨਾ ਲਿਆ ਤਾਂ ਮੈਨੂੰ ਲੱਗਦਾ ਪੰਜਾਬ ਦੇ ਵਿੱਚ ਬਿਜਲੀ ਠੱਪ ਵੀ ਹੋ ਸਕਦੀ ਆ। ਮੁਫਤ ਦੀ ਗੱਲ ਛੱਡੋ, ਪੈਸਿਆਂ ਦੀ ਗੱਲ ਛੱਡੋ, ਬਿਜਲੀ ਠੱਪ ਹੋ ਸਕਦੀ ਹੈ। ਇਹ ਸਭ ਤੋਂ ਵੱਡੀ ਗੱਲ ਆ, ਕਿਉਂਕਿ ਪਹਿਲਾਂ ਵੀ ਇੱਕ ਵਾਰ ਅੰਕੜੇ ਦਿੱਤੇ ਸੀ ਸੀਐਮ ਭਗਵੰਤ ਮਾਨ ਨੂੰ ਬਿਜਲੀ ਮਹਿਕਮੇ ਨੇ ਕਿ ਜਿਹੜਾ ਤੁਸੀਂ ਮੌਕੇ ਦੇ ਉੱਤੇ ਕੰਟਰੋਲ ਨਹੀਂ ਕਰ ਪਾਏ ਤਾਂ ਇਹਦੀ ਖਪਤ ਬਹੁਤ ਜ਼ਿਆਦਾ ਹੋਈ ਹੈ, ਜਦੋਂ ਕਿ ਝੋਨੇ ਨੂੰ ਲੈ ਕੇ ਵੱਡੇ ਪੱਧਰ ਤੇ ਬਿਜਲੀ ਦੀ ਖਪਤ ਹੋਣੀ ਸ਼ੁਰੂ ਹੋ ਗਈ ਸੀ। ਔਰ ਦੂਜੇ ਪਾਸੇ ਗਰਮੀਆਂ ਦਾ ਸੀਜ਼ਨ ਜਦੋਂ ਹੁੰਦਾ, ਉਹ ਤੁਹਾਨੂੰ ਵੀ ਪਤਾ ਵੀ ਬਿਜਲੀ ਕਿਵੇਂ ਬਲਦੀ ਆ। ਤਾਂ ਪਹਿਲਾਂ ਤੁਸੀਂ ਇਹ ਰਿਪੋਰਟ ਦੇਖ ਲਓ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਅਗਲੇ ਵਿਚਾਰ ਸਾਂਝੇ ਕਰਦਾ, ਸੁਣੋ।
ਮੁਫਤ ਨਾ ਕੀਤੀ ਜਾਵੇ, ਕਿਉਂਕਿ ਪੰਜਾਬ ਸਰਕਾਰ ਕੋਲੇ ਖਜੇ ਪੈਸਾ ਨਹੀਂ। ਬਿਜਲੀ ਮੁਫਤ ਦੇ ਬੋਰਡ ਵੱਡੇ ਵੱਡੇ ਲਗਾ ਦਿੱਤੇ ਤੇ ਹਰ ਪ੍ਰਚਾਰ ਦੇ ਵਿੱਚ ਇਹਨੂੰ ਪ੍ਰਚਾਰਿਆ ਜਾਂਦਾ ਕਿ ਅਸੀਂ ਮੁਫਤ ਬਿਜਲੀ ਦਿੱਤੀ, ਪਹਿਲਾਂ ਵਾਲੀਆਂ ਸਰਕਾਰਾਂ ਤੋਂ ਅਸੀਂ ਇਹ ਵੱਖਰਾ ਕੀਤਾ। ਪਰ ਘਰ ਖਵਾ ਕੇ, ਕਰਜ਼ਾ ਲੈ ਕੇ, ਨੰਗ ਹੋ ਕੇ ਐਸ਼ ਕੀਤੀ ਤਾਂ ਕੀ ਕੀਤੀ? ਇਹ ਸਭ ਕੁਝ ਤਬਾਹ ਕਰਕੇ ਜੇਕਰ ਬਿਜਲੀ ਮੁਫਤ ਦਿੱਤੀ ਤਾਂ ਕੀ ਦਿੱਤੀ? ਪੰਜਾਬ ਜਿਹੜਾ ਪਹਿਲਾਂ ਹੀ ਚਾਰ ਲੱਖ ਕਰੋੜ ਦੇ ਕਰੀਬ ਕਰਜ਼ਾਈ ਹੈ, ਤੇ ਜੇਕਰ ਇਸ ਤਰੀਕੇ ਨਾਲ ਚੱਲਦਾ ਰਿਹਾ ਤਾਂ ਸਾਡਾ ਪਾਵਰਕਾਮ ਪੱਕੇ ਤੌਰ ਤੇ ਵਿਕ ਜਾਵੇਗਾ। ਇੱਕ ਗੱਲ ਲੋਕਾਂ ਨੂੰ ਯਾਦ ਰੱਖਣੀ ਚਾਹੀਦੀ ਹੈ ਕਿ ਪਹਿਲਾਂ ਗੱਲ ਲੋਕਾਂ ਨੂੰ ਯਾਦ ਰੱਖਣੀ ਚਾਹੀਦੀ ਹੈ ਕਿ ਪਹਿਲਾਂ ਬਿਜਲੀ ਬੋਰਡ ਹੁੰਦਾ ਸੀ, ਹੁਣ P S P C L Punjab State Power Corporation Limited ਹੈ। ਹੁਣ ਇਹਦੇ ਵਿੱਚ ਉਹ ਪਹਿਲਾਂ ਬੋਰਡ ਵਾਲੇ ਹਾਲਾਤ ਨਹੀਂ ਰਹੇ, ਤੇ ਜੇਕਰ ਇਸੇ ਤਰੀਕੇ ਨਾਲ ਚੱਲਦਾ ਰਿਹਾ ਤਾਂ ਇਹ ਨਹੀਂ ਪਤਾ ਕਿ ਆਉਣ ਵਾਲੇ ਸਮੇਂ 'ਚ ਟਾਟਾ ਜਿਹੜੀ ਆ ਪਾਵਰ ਆ ਜਾਵੇ ਜਾਂ ਰਿਲਾਇੰਸ ਕੋਈ ਪਾਵਰ ਕੰਪਨੀ ਇੱਥੇ ਪੰਜਾਬ 'ਚ ਚੀਜ਼ ਨੂੰ ਸੰਭਾਲੇ, ਫਿਰ ਨਾ ਲੋਕਾਂ ਨੂੰ ਮੁਫਤ ਬਿਜਲੀ ਮਿਲਣੀ ਹੈ।
ਮੁਫਤ ਜਿਹੜੀ ਬਿਜਲੀ ਦਿੱਤੀ ਜਾ ਰਹੀ ਹੈ, ਦਰਅਸਲ ਉਹਨੂੰ ਬੰਦ ਕਰਨ ਦਾ ਇੱਕ ਅੰਦਰੋਂ ਅੰਦਰੀ ਜਿਹੜਾ ਕਿ ਇੱਕ ਤਾਣਾ ਬੁਣ ਦਿੱਤਾ। ਤਾਂ ਹੁਣ ਪੰਜਾਬ ਵਾਲਿਓ, ਸਮਝ ਲਓ ਇਸ ਗੱਲ ਨੂੰ, ਜਿਹੜੇ ਤੁਹਾਡੇ ਸਾਹਮਣੇ ਸਟੇਜਾਂ ਦੇ ਉੱਤੇ ਸਾਡਾ ਮੁੱਖ ਮੰਤਰੀ ਦਾਅਵੇ ਕਰਦਾ ਵੀ ਖਜ਼ਾਨਾ ਭਰਿਆ ਹੋਇਆ, ਉਹ ਭਰਿਆ ਨਹੀਂ ਹੈਗਾ, ਕਿਉਂਕਿ ਉਹਨਾਂ ਨੇ ਇੱਕ ਬਿਜਲੀ ਵਿਭਾਗ ਵਾਲਿਆਂ ਨੇ ਇਹਨਾਂ ਨੂੰ ਚਿੱਠੀ ਦਿੱਤੀ ਸੀ ਵੀ ਇਹਦੇ ਉੱਤੇ ਤੁਸੀਂ ਨਿਗਾਹ ਮਾਰੋ ਤੇ ਤੋਂ ਸਿੱਖ ਪੈਦਾ ਕਰ ਸਕਦੇ ਹੋ, ਲੈ ਸਕਦੇ ਹੋ ਕਿ ਅੱਗੇ ਆਉਣ ਵਾਲੇ ਸਾਲਾਂ ਦੇ ਵਿੱਚ ਜਾਂ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਬਿਜਲੀ ਨੂੰ ਕਿਵੇਂ ਹੈਂਡਲ ਕਰਨਾ। ਤਾਂ ਉਹ ਬਿਜਲੀ ਨੂੰ ਹੈਂਡਲ ਨਹੀਂ ਕਰ ਪਾਏ, ਵੱਡੇ ਪੱਧਰ ਤੇ ਖਪਤ ਹੋਈ ਹੈ ਤੇ ਹੁਣ ਬਿਜਲੀ ਬੰਦ ਵੀ ਹੋ ਸਕਦੀ ਹੈ। ਵੱਡੀ ਗੱਲ ਹੈ ਇਹ, ਸੋਚਣ ਦਾ ਵਿਸ਼ਾ ਇਹ ਹੈ। ਮੁਫਤ ਮਿਲਦੀ ਹੈ ਜਾਂ ਫਿਰ ਕਰਾ ਪੈਸਿਆਂ ਤੇ ਮਿਲਦੀ ਹੈ, ਉਹ ਇੱਕ ਅੱਡ ਗੱਲ ਹੈ, ਪਰ ਉਹਦੀ ਜਿਹੜੀ ਯੂਨਿਟ ਹੈ, ਮੈਨੂੰ ਨਹੀਂ ਲੱਗਦਾ ਵੀ ਆਉਣ ਵਾਲੇ ਟਾਈਮ ਦੇ ਵਿੱਚ ਬਿਜਲੀ ਰਹੂਗੀ ਪੰਜਾਬ ਦੇ ਵਿੱਚ, ਕਿਉਂਕਿ ਬਿਜਲੀ ਖਤਮ ਹੋ ਜਾਣੀ ਹੈ ਯਾਰ। ਤਾਂ ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਨੇ, ਉਹ ਸਬਸਕ੍ਰਾਈਬ ਕਰ ਲੈਣ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ, ਮਿਲਦੇ ਹਾਂ ਅਗਲੇ।